ਅੱਜ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਸਾਧਾਂਵਾਲੀ ਵਿੱਚ ਇੱਕ ਗਰੀਬ ਪਰਿਵਾਰ ਦਾ ਘਰ ਭਿਆਨਕ ਅੱਗ ਲੱਗਣ ਕਾਰਨ ਸੜ ਗਿਆ ਸੀ। ਅੱਜ ਉਸ ਪਰਿਵਾਰ ਨਾਲ ਐਮਐਲਏ ਗੁਰਦੀਪ ਸਿੰਘ ਰੰਧਾਵਾ ਵੱਲੋਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਤੇ ਪਰਿਵਾਰ ਨੂੰ ਮਦਦ ਕਰਨ ਦਾ ਭਰੋਸਾ ਦਿਵਾਇਆ। ਇਸ ਮੌਕੇ ਡੇਰਾ ਬਾਬਾ ਨਾਨਕ ਦੇ ਆਪ ਆਗੂ ਰਜੇਸ਼ ਕੁਮਾਰ ਬਿੱਟਾ, ਰਾਜਾ ਮੱਲੀ, ਡਿੰਪਲ ਪੱਖੋਕੇ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ DBN twenty four news, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ।
ਤੇ ਹੁਣ ਇਹਨਾਂ ਨੇ ਕਲੀ ਕੁਲੀ ਭੂੰਜ ਰਹੀ ਕੱਲ ਪਰਸੋਂ ਦੀ ਐਲਸੀਡੀ ਲਾਈ ਦੀ ਇਹਨਾਂ ਨੇ, ਜਲਦੀ ਰੱਖੀ ਦੀ, ਕੋਈ ਕੱਪੜਾ ਨਹੀਂ ਬਚਿਆ। ਪਤਾ ਨਹੀਂ ਲੱਗਾ ਫਿਰ ਕੋਈ ਕੀ ਬਣਿਆ।
ਉਹਦੇ ਨਾਲ ਲੱਗ ਗਈ।
ਹਾਂ, ਨਹੀਂ ਤੇ ਇਧਰੋਂ ਇੱਧਰ ਅੱਗ ਲੱਗੀ ਨਾ, ਇੱਧਰੋਂ ਅੱਗ ਉਧਰ ਨਹੀਂ ਜਾ ਸਕਦੀ, ਤੇ ਜਗ੍ਹਾ ਹੀ ਨਹੀਂ ਜਾਣ ਵਾਸਤੇ।
ਇਹ ਤਾਂ ਫਿਰ ਉਹ ਹੀ ਆ ਕਿ ਜਦੋਂ ਡਰੋਨ ਡਰੋਨ ਉਧਰੋਂ ਆਏ ਨੇ, ਉਹਦੇ ਕਰਕੇ।
ਹਾਂ, ਲੱਗੀ। ਇਹ ਤੇ
ਰੰਧਾਵਾ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਮਕਾਨ ਨੂੰ ਜਿਹੜੀ ਅੱਗ ਲੱਗੀ, ਸਭ ਕੁਝ ਸੜ ਕੇ ਸੁਆਹ ਹੋ ਗਿਆ ਜੀ, ਉਸ ਬਾਰੇ।
ਕੁਝ ਦਿਨ ਪਹਿਲਾਂ ਜਦੋਂ ਇੱਥੇ ਇੰਡੋ ਪਾਕ ਦੇ ਜੰਗ ਵਰਗੇ ਹਾਲਾਤ ਬਣੇ ਸੀਗੇ, ਉਦੋਂ ਇਹ ਪਰਿਵਾਰ ਬਿਲਕੁਲ ਅੱਧੇ ਕਿਲੋਮੀਟਰ ਤੋਂ ਵੀ ਘੱਟ ਦੂਰੀ ਆ ਪਾਕਿਸਤਾਨ ਦਾ ਬਾਰਡਰ। ਇਹ ਪਰਿਵਾਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਤੇ ਪਿੱਛੇ ਡੇਰਾ ਬਾਬਾ ਨਾਨਕ 'ਚ ਚਲੇ ਗਿਆ ਸੀ। ਅਚਨਚੇਤ ਜਿਹੜੀ ਇਸ ਘਰ ਨੂੰ ਅੱਗ ਲੱਗ ਗਈ ਹੈ, ਜਦੋਂ ਕਿ ਘਰ ਦਾ ਸਾਰਾ ਸਮਾਨ ਸੜ ਕੇ ਬਿਲਕੁਲ ਹੀ ਖਤਮ ਹੋ ਚੁੱਕਿਆ, ਘਰ ਦੀਆਂ ਛੱਤਾਂ ਤੱਕ। ਤਾਂ ਬਹੁਤ ਮਾੜਾ ਹਾਲਾਤ ਆ। ਮੈਂ ਪਿਛਲੇ ਦਿਨਾਂ ਤੋਂ ਸਾਡੇ ਸੀਗਾ ਉੱਥੇ ਡੈਮ ਤੇ ਜਿਹੜਾ ਪਾਣੀਆਂ ਨੂੰ ਲੈ ਕੇ ਮੁੱਦਾ ਸੀਗਾ, ਮੈਂ ਦੋ ਤਿੰਨ ਦਿਨ ਲਈ ਉੱਥੇ ਵੀ ਗਿਆ। ਮੈਂ ਇੱਕ ਦੋ ਦਿਨ ਲੇਟ ਹੋ ਗਿਆ। ਉਹਦੇ ਸੰਬੰਧ 'ਚ ਅੱਜ ਮੈਂ ਇਸ ਪਰਿਵਾਰ ਨੂੰ ਮਿਲ ਕੇ ਗਿਆ ਔਰ ਇਹਨਾਂ ਨੂੰ ਯਕੀਨ ਦਵਾ ਕੇ ਚੱਲਿਆ ਕਿ ਜਿਹੜੀ ਕੁਦਰਤੀ ਨੁਕਸਾਨ ਤਾਂ ਹੋਇਆ ਹੀ ਆ, ਪਰ ਆਪਾਂ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਇਹਨਾਂ ਦੇ ਮਕਾਨ ਦਾ ਜਿਹੜਾ ਬਣਾਉਣ ਦਾ ਤੇ ਉਹ ਮਕਾਨਾਂ ਦੇ ਜਿਹੜੇ ਕੱਚੇ ਮਕਾਨਾਂ ਦੇ ਆਪਾਂ ਪਾਉਂਦੇ ਆ ਦੁਬਾਰਾ, ਉਹਦੇ 'ਚ ਵੀ ਪਾਵਾਂਗੇ ਔਰ ਜਾਂ ਵੱਧ ਤੋਂ ਵੱਧ ਜਿਹੜੀ ਸਰਕਾਰ ਵੱਲੋਂ ਸਹਾਇਤਾ ਇਹਨਾਂ ਨੂੰ ਉਹ ਦਵਾਈ ਜਾਏਗੀ।